ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਹੁਣ ਅਕਾਲੀ ਦਲ ਜਿਹੜਾ ਕਿ ਪੂਰਾ ਜੋਰਾਂ ਸ਼ੋਰਾਂ ਦੇ ਉੱਤੇ ਜਿਹੜੀ ਕਿ ਸੀਐਮ ਦੀ ਕੁਰਸੀ ਨੂੰ ਲੈ ਕੇ ਲਗਾਤਾਰ ਤਿਆਰੀ ਖਿੱਚਦਾ ਹੋਇਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦੇ ਗਰਜਵੇਂ ਬੋਲ ਜਿਹੜੇ ਕਿ ਸਾਹਮਣੇ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਅਤੇ ਬਾਕੀ ਧੜੇ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਓ, ਜੋ ਜੋ ਵਾਅਦੇ ਅਸੀਂ ਪੰਜਾਬੀਆਂ ਦੇ ਨਾਲ ਕਰਾਂਗੇ ਉਹ ਕੱਲਾ ਕੱਲਾ ਵਾਅਦਾ ਜਿਹੜਾ ਕਿ ਪੁਗਾਇਆ ਜਾਵੇਗਾ। ਬਾਕੀ ਧੜੇ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਧੇ ਗਏ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਨੂੰ ਕੋਈ ਪੁੱਛ ਰਿਹਾ ਸੀ, ਕਹਿੰਦੇ ਜੀ ਲੇਟ ਹੋ ਜਾਈਦਾ ਕਿ ਤਿੰਨ ਵੱਜ ਜਾਂਦੇ ਆ ਲੋਕੀ। ਮੈਂ ਕਿਹਾ ਜੀ ਐਤਕੀਂ ਨਹੀਂ ਵੱਜਦੇ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਜਿਹੜੇ ਲੇਟ ਕਰਾਉਂਦੇ ਸੀ ਨਾ, ਜਿਹੜੇ ਘੰਟਾ ਘੰਟਾ ਬੋਲਦੇ ਸੀ, ਉਹ ਪਾਰਟੀ ਛੱਡ ਗਏ। ਹੁਣ ਨਾ ਉਹਨਾਂ ਨੂੰ ਹਟਾ ਸਕਦੇ ਸੀ, ਨਾ ਉਹ ਹਟਦੇ ਸੀ, ਨਾ ਲੋਕ ਸੁਣਦੇ ਸੀ। ਹੁਣ ਕਰੀਏ ਕੀ? ਮੈਂ ਮੈਂ ਇੱਕ ਹੋਰ ਦੱਸਾਂ, ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ। ਜੇ ਥੋੜੇ ਚੰਗੇ ਦਿਨ ਹੋਣ ਨਾ ਪਰਮਾਤਮਾ, ਸਾਰਾ ਕੁਝ ਠੀਕ ਹੋਈ ਜਾਂਦਾ। ਮੈਂ ਦੇਖਿਆ ਜੇ ਮਾੜੇ ਦਿਨ ਪੈ ਜਾਣ ਫਿਰ ਜਿਹੜਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੈ। ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਤੇ ਚਿੰਬੜਿਆ ਸੀ ਚਾਰ ਸਾਲ ਪਹਿਲੇ, ਪੰਜ ਸਾਲ ਪਹਿਲੇ, ਅੱਜ ਉਹਨਾਂ ਦੇ ਚਿੰਬੜਿਆ ਪਿਆ ਹੈ। ਉਸੇ ਹੀ ਸੋਸ਼ਲ ਮੀਡੀਆ ਨੇ ਭਗਵੰਤ ਮਾਨ ਦੀ ਰੇਲ ਬਣਾਉਣੀ ਹੈ ਤੇ ਝਾੜੂ ਵਾਲਿਆਂ ਨੂੰ ਭਜਾਉਣਾ ਇਸ ਤੋਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਹੁਣ ਤਿਆਰੀ ਕਰ ਲਓ ਸਾਰੇ, ਗੱਡੀਆਂ ਪਹੁੰਚ ਜਾਣੀਆਂ। ਡਟ ਕੇ ਉਸ ਦਿਨ ਪਤਾ ਲੱਗ ਜੇ। ਕੱਲ ਮੈਂ ਮੁਕਤਸਰ ਜਾ ਕੇ ਆਇਆ, ਮੈਨੂੰ ਲੱਗਦਾ ਰੈਲੀ ਰੈਲੀ ਬਣਾ ਦਿੱਤੀ ਸੀ ਉਹਨਾਂ ਨੇ। ਹੁਣ ਆਪਣੇ ਮੈਂ ਦੇਖ ਰਿਹਾ ਤੁਹਾਡੇ ਚਿਹਰਿਆਂ 'ਚ ਬਸ, ਮੈਨੂੰ ਤਾਂ ਮੈਨੂੰ ਲੱਗਦਾ ਤੁਹਾਨੂੰ ਰੋਕ ਕੇ ਰੱਖਣਾ ਪੈਣਾ, ਤੁਹਾਨੂੰ ਇੰਨੀ ਗਰਮੀ ਚੜੀ ਪਈ ਹੈ। ਚਲੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਫਿਰ ਤੋਂ ਧੰਨਵਾਦ ਕਰਦਾ ਯਾਰ। ਆਹ ਲੜਾਈ ਤੁਸੀਂ ਲੜੀ ਹੈ, ਪੂਰੀ ਹਿੰਮਤ ਨਾਲ ਲੜੀ ਹੈ, ਦਲੇਰੀ ਨਾਲ ਲੜੀ ਹੈ। ਚੌਦਾਂ ਤਰੀਕ ਨੂੰ ਕੀ ਕਰਨਾ ਹੈ? ਹੈਂ ਯਾਰ ਯਾਰ ਇੱਕ ਕੰਮ ਜ਼ਰੂਰ ਕਰਿਓ, ਜਿੰਨੀਆਂ ਬੱਸਾਂ ਭੇਜਦੇ ਨਾ ਦਸ ਕੁ ਪਰਸੈਂਟ ਅੰਦਰ ਜਾਂਦੇ ਆ, ਬਾਕੀ ਸਾਰਾ ਮੇਲਾ ਦੇਖਣ, ਮੇਲੇ ਦੇਖਣ ਵਾਲੇ ਕੋਈ ਨਾ ਲੈ ਕੇ ਆਓ, ਸਿੱਧੀ ਗੱਲ ਹੈ। ਅਸੀਂ ਪਿੰਡ ਮਗਰ ਕੱਲੀ ਇੱਕ ਬੱਸ ਦੇਵਾਂਗੇ, ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹੜੇ ਅੰਦਰ ਜਾਣ ਉਹੀ ਆਉਣ, ਭਾਵੇਂ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ, ਕਿਉਂਕਿ ਆਪਾਂ ਐਵੇਂ ਭੇਜ ਦਿੰਦੇ ਆ, ਫਿਰ ਜਿੰਨਾ ਆਉਂਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ ਜਾਂਦੇ ਆ। ਸੋ ਇੱਕ ਇੱਕ ਪਿੰਡ ਮਗਰ ਇੱਕ ਬੱਸ, ਪਰ ਇੱਕ ਬੱਸ ਦੀ ਵੀ ਹੋਣੇ ਸੱਠ ਸੱਤਰ, ਨਾਲੇ ਜੇ ਗਰਮ ਠੰਡ ਹੈਗੀ ਹੈ ਜੱਫੀ ਜੱਫੀ ਪਾ ਕੇ ਨਿੱਘ ਨੁੱਘ ਕੇ ਬਹਿ ਜਾਓ ਸਾਰੇ ਤੇ ਚਾਰ ਚਾਰ ਪੰਜ ਪੰਜ ਜਣੇ ਹੈਂ।
ਪੂਰੀ ਬੱਸ ਤੇ ਸਿੱਧਾ। ਅੱਛਾ, ਇੱਕ ਐਕਟਿਵ ਪਾਰਕਿੰਗ ਵੀ ਉੱਥੇ ਗੱਲ ਕਰ ਲਿਓ, ਜਮਾ ਸਟੇਜ ਦੇ ਸਾਹਮਣੇ ਹੈ। ਬਸ ਅੱਠ ਕਿੱਲੇ ਲੈ ਲਏ, ਪਰ ਆਪਾਂ ਜਿਵੇਂ ਨਾ ਸਹੁੰ ਖਾ ਕੇ ਜਾਣਾ ਕਿ ਆਪਾਂ ਉਹ ਰੈਲੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ, ਆਪਾਂ ਸਿੱਧੇ ਅੰਦਰ। ਤੇ ਨਾਲੇ ਆਪਾਂ ਡੇਢ ਦੋ ਵਜੇ ਖਤਮ ਕਰ ਦਾਂਗੇ।